ਲੋਕੀ ਤਾਂ ਭਾਜੀ ਏਦਾਂ ਡਰੇ ਹੋਏ
ਰੇਟ ਤਾਂ ਉੱਪਰ ਥੱਲੇ ਭਾਜੀ ਜਾਣਾ ਹੀ
ਹੁੰਦਾ ਹੀ ਰਹਿੰਦਾ। ਸਹੀ ਗੱਲ ਹੈ।
ਪਚਪਨ ਹਜ਼ਾਰ ਰੁਪਏ ਲਿਖ ਦਿੰਦੇ ਨੇ।
ਸਹੀ ਗੱਲ ਹੈ।
ਭਾਜੀ, ਲਿਖਣ ਨਾਲ ਭਾਅ ਥੋੜੀ ਜਾਣਾ।
ਉਹ ਭਾਜੀ ਅੱਜ ਕੱਲ੍ਹ ਨਾ ਕਰਦੇ ਭਾਜੀ, ਜੋ ਆਂਦਾ ਵੱਢੀ ਤੁਰੀ ਜਾਂਦੇ ਆ ਬਸ।
ਮੈਂ ਤੁਸੀਂ ਦੇਖਿਓ, ਸੋਨਾ ਫਿਰ ਤੇਜ਼ ਹੋਊਗਾ ਦੁਬਾਰਾ।
ਹੋਊਗਾ, ਹੋਊਗਾ।
ਇਹ ਥੋੜੀ ਦੇਰ ਦੀ ਕਰੈਕਸ਼ਨ ਹੈ।
ਤੇ ਭਾਜੀ ਲੱਖ ਤੱਕ ਜਾਊਗਾ ਮੈਨੂੰ ਲੱਗਦਾ।
ਇੱਕ ਸੌ ਇੱਕ ਪਰਸੈਂਟ ਜਾਊਗਾ, ਇਸੇ ਦੀਵਾਲੀ ਤੱਕ ਲੱਖ ਰੁਪਏ ਭਾਅ।
ਕੀ ਲੱਗਦਾ ਆਉਣ ਵਾਲੇ ਦਿਨਾਂ 'ਚ ਵਧੇਗਾ ਜਾਂ ਘਟੇਗਾ ਜੀ?
ਪਹਿਲੀ ਗੱਲ ਤਾਂ ਜੀ ਇਹ ਜਿਹੜੀ ਗੱਲ ਕਹਿਣ ਵਾਲੀ ਹੈ ਕਿ ਕੱਲ੍ਹ ਨੂੰ ਸੋਨਾ ਵਧੇਗਾ ਜਾਂ ਘਟੇਗਾ, ਇਹ ਆਪਣੇ ਕੋਈ ਵੱਸ ਨਹੀਂ ਹੈ। ਇਹ ਟ੍ਰੇਡਰਸ ਦੀ ਗੇਮ ਹੈ। ਸੋਨਾ ਆਉਣ ਵਾਲੇ ਟਾਈਮ ਤੇ ਵੱਧ ਵੀ ਸਕਦਾ ਤੇ ਘਟ ਵੀ ਸਕਦਾ। ਪਰ ਫਿਲਹਾਲ ਜੋ ਅੱਜ ਦੀ ਸਥਿਤੀ ਹੈ, ਸੋਸ਼ਲ ਮੀਡੀਆ ਤੇ ਥੋੜ੍ਹੀਆਂ ਜਿਹੀਆਂ ਖਬਰਾਂ ਇਹੋ ਜਿਹੀਆਂ ਵਾਇਰਲ ਹੋਈਆਂ ਜਿਹਦੇ ਨਾਲ ਦੁਨੀਆ ਪੈਨਿਕ ਹੋ ਗਈ ਕਿ ਬਈ ਸਾਡੇ ਘਰ ਜਿਹੜਾ ਸੋਨਾ ਪਿਆ ਉਹ ਬਹੁਤ ਹੀ ਸਸਤਾ ਹੋ ਜਾਣਾ। ਸਾਨੂੰ ਤੇ ਕਈ ਲੋਕਾਂ ਦੇ ਫੋਨ ਆਉਂਦੇ ਜੀ ਸੋਨਾ ਪੰਜਾਹ ਹਜ਼ਾਰ ਹੋ ਜਾਣਾ। ਅਸੀਂ ਆਪਣੇ ਵੱਲੋਂ ਹਰ ਕਿਸੇ ਨੂੰ ਸਮਝਾਉਂਦੇ ਹਾਂ ਕਿ ਬਈ ਇੰਨੇ ਪੈਨਿਕ ਹੋਣ ਦੀ ਲੋੜ ਨਹੀਂ ਹੈ। ਹਾਂ, ਜੇ ਤੁਹਾਨੂੰ ਪੈਸੇ ਦੀ ਲੋੜ ਹੈ, ਜਿੰਨਾ ਕੁ ਗਹਿਣਾ ਤੁਸੀਂ ਵੇਚਣਾ ਚਾਹੁੰਦੇ ਹੋ, ਆਪਣੇ ਪੈਸੇ ਲੈ ਕੇ ਜਾਣਾ ਚਾਹੁੰਦੇ ਹੋ, ਜ਼ਰੂਰ ਲੈ ਜਾਓ, ਪਰ ਪੈਨਿਕ ਹੋ ਕੇ ਆਪਣਾ ਬਿਲਕੁਲ ਸੋਨਾ ਨਾ ਵੇਚ ਦੇਣਾ। ਇਹ ਨਾ ਸੋਚਣਾ ਕਿ ਕੱਲ੍ਹ ਨੂੰ ਬਹੁਤ ਜ਼ਿਆਦਾ ਘਟ ਜਾਏਗਾ, ਪੰਜਾਹ ਹਜ਼ਾਰ ਆ ਜਾਏਗਾ, ਅਸੀਂ ਫੇਰ ਲੈ ਲਾਂਗੇ। ਟ੍ਰੇਡਰਸ ਦਾ ਕੀ ਮਾਈਂਡ ਹੈ, ਕੱਲ੍ਹ ਨੂੰ ਟ੍ਰੇਡਰ ਫੇਰ ਗੇਮ ਨੂੰ ਉੱਪਰ ਲੈ ਜਾਣ। ਜੇ ਕੱਲ੍ਹ ਨੂੰ ਸੋਨਾ ਫੇਰ ਵੱਧ ਗਿਆ, ਫਿਰ ਤੁਹਾਡੇ ਕੋਲ ਖਰੀਦਿਆ ਨਹੀਂ ਜਾਣਾ, ਮੁਸ਼ਕਿਲ ਹੋ ਜਾਏਗੀ।
ਸਰ, ਇੱਕ ਲਗਾਤਾਰ ਸੋਸ਼ਲ ਮੀਡੀਆ ਤੇ ਖਬਰਾਂ ਚੱਲ ਰਹੀਆਂ ਕਿ ਸੋਨੇ ਦੀ ਕੀਮਤ ਜਿਹੜੀ ਛੱਤੀ ਹਜ਼ਾਰ ਰੁਪਇਆ ਘਟੇਗੀ ਆਉਣ ਵਾਲੇ ਦਿਨਾਂ ਦੇ ਵਿੱਚ, ਤੇ ਜਿਹੜੇ ਲਗਾਤਾਰ ਇਹ ਖਬਰਾਂ ਪਾ ਰਹੇ ਨੇ ਉਹ ਨਾਲ ਨਾਲ ਡਾਟਾ ਵੀ ਪਾ ਰਹੇ ਨੇ ਵੀ ਅੱਜ ਇੰਨਾ ਘਟਿਆ, ਅੱਜ ਇੰਨਾ ਘਟਿਆ, ਕੱਲ੍ਹ ਤਿੰਨ ਹਜ਼ਾਰ ਘਟਿਆ। ਕੱਲ੍ਹ ਕਿੰਨਾ ਘਟਿਆ ਤੇ ਪਹਿਲਾਂ ਕਿੰਨੀ ਕੀਮਤ ਸੀ, ਹੁਣ ਕਿੰਨੀ ਹੋ ਗਈ?
ਇਹ 'ਚ ਕੋਈ ਸ਼ੱਕ ਨਹੀਂ, ਪਿਛਲੇ ਦੋ ਤਿੰਨ ਜਿਹੜੇ ਆਪਣੇ ਵਰਕਿੰਗ ਡੇ ਸੀ ਉਹਨਾਂ ਦੇ ਵਿੱਚ ਸੋਨੇ 'ਚ ਥੋੜ੍ਹੀ ਜਿਹੀ ਗਿਰਾਵਟ ਆਈ। ਜਦੋਂ ਸੋਨਾ ਵਧਿਆ ਵੀ ਤੇ ਵਧਿਆ ਵੀ ਬੜੀ ਸਪੀਡ ਨਾਲ, ਜੇ ਉਹ 'ਚ ਜੇ ਤਿੰਨ ਚਾਰ ਪੰਜ ਹਜ਼ਾਰ ਰੁਪਏ ਦੀ ਗਿਰਾਵਟ ਆਈ ਹੈ ਤਾਂ ਘਬਰਾਉਣ ਦੀ ਲੋੜ ਨਹੀਂ। ਜਦੋਂ ਸੋਨੇ ਦੇ ਵਿੱਚ ਬਾਇੰਗ ਫੇਰ ਪਏਗੀ ਤੇ ਸੋਨਾ ਫੇਰ ਤੇਜ਼ ਹੋ ਜਾਣਾ। ਸੋਨੇ ਦਾ ਜੇ ਤੁਸੀਂ ਪ੍ਰੀਵੀਅਸ ਪੰਜਾਹ ਸਾਲ ਦਾ ਰਿਕਾਰਡ ਦੇਖੋ, ਸੋਨਾ ਸਾਈਮਲਟੇਨੀਅਸਲੀ ਧੀਰੇ ਧੀਰੇ ਵੱਧਦਾ ਹੀ ਚਲਾ ਗਿਆ। ਤੇ ਜਿਹੜੇ ਲੋਕ ਇਹਦੇ ਰੀਅਲ ਇਨਵੈਸਟਰ ਨੇ, ਜਿਹੜੇ ਸੋਨੇ ਨੂੰ ਸ਼ੌਂਕ ਦੇ ਨਾਲ ਖਰੀਦਦੇ ਨੇ, ਆਪਣੇ ਘਰ ਰੱਖਦੇ ਨੇ, ਉਹਨਾਂ ਨੂੰ ਡਰਨ ਦੀ ਜਾਂ ਘਬਰਾਉਣ ਦੀ ਕੋਈ ਲੋੜ ਨਹੀਂ। ਆਉਣ ਵਾਲੇ ਟਾਈਮ ਤੇ ਸੋਨਾ ਜਿੱਦਾਂ ਪਹਿਲਾਂ ਉਹਨੂੰ ਰਿਟਰਨ ਦੇ ਰਿਹਾ ਸੀ, ਹੁਣ ਵੀ ਉਸ ਤਰ੍ਹਾਂ ਹੀ ਰਿਟਰਨ ਦੇਗਾ।
ਤੇ ਸਰ, ਪਿਛਲੇ ਦੋ ਤਿੰਨ ਦਿਨ ਦੀ ਗੱਲ ਕੀਤੀ ਜਾਵੇ ਤਾਂ ਕਿੰਨਾ ਕੁ ਜਿਹੜਾ ਕਿੰਨੇ ਪਰਸੈਂਟੇਜ ਦੇ ਹਿਸਾਬ ਨਾਲ, ਕਿੰਨੇ ਹਜ਼ਾਰ ਰੁਪਏ ਜਾਂ ਸੌ ਦੇ ਹਿਸਾਬ ਨਾਲ ਸੋਨਾ?
ਜੇ ਅਸੀਂ ਧਿਆਨ ਨਾਲ ਦੇਖੀਏ ਤੇ ਸ਼ਾਇਦ ਪਿਛਲੇ ਹਫਤੇ ਸੋਨੇ ਦੀ ਕੀਮਤ ਸੀ ਚੌਵੀ ਕੈਰਟ ਦੀ ਤਿਰਾਨਵੇਂ ਹਜ਼ਾਰ ਦੇ ਕਰੀਬ, ਤਿਰਾਨਵੇਂ ਹਜ਼ਾਰ ਰੁਪਏ ਦੇ ਕਰੀਬ, ਜਿਹੜੀ ਕਿ ਹੁਣ ਘਟ ਕੇ ਰਹਿ ਗਈ ਹੈ ਉਨਾਨਵੇਂ ਹਜ਼ਾਰ ਅੱਠ ਨੌ ਸੌ ਰੁਪਈਆ।
ਤੇ ਸ਼ਾਇਦ ਆਉਣ ਵਾਲੇ ਦਿਨਾਂ 'ਚ ਲੋਕ ਕਹਿੰਦੇ ਘਟੇਗਾ ਘਟੇਗਾ, ਇਹਦੇ ਬਾਰੇ ਕੋਈ ਪ੍ਰੈਡਿਕਸ਼ਨ ਨਹੀਂ ਹੈ। ਚਾਂਦੀ ਦਾ ਰੇਟ ਸੀਗਾ ਲਾਸਟ ਟਾਈਮ ਇੱਕ ਲੱਖ ਤਿੰਨ ਹਜ਼ਾਰ ਰੁਪਏ ਕਿਲੋ ਚਾਂਦੀ ਸੀ, ਜਿਹੜੀ ਕਿ ਬਾਨਵੇਂ ਹਜ਼ਾਰ ਰੁਪਏ ਕਿਲੋ ਰਹਿ ਗਈ।
ਸਰ, ਲੋਕਾਂ ਦੇ ਵਿੱਚ ਪੈਨਿਕ ਹੈਗਾ, ਲੋਕ।